ਇਹ ਕਿੱਧਰ ਗਿਆ ਇੱਕ ਤਾਂ ਨਾ ਆਈ ਨਿਸ਼ਾਨੀ ਜੀ ਲਾ ਕੇ ਗਿਆ ਸੀ ਆਪਦੇ ਫੋਨ ਦੀ।
ਤੈਨੂੰ ਫੋਨ ਵੀ ਨਹੀਂ ਲਾਉਣਾ, ਉੱਡ ਤਾਂ ਲੈਂਦੀ ਐ।
ਖੜ ਜਾ।
ਫੜ ਲੈ, ਫੜ ਲੈ।
ਚੁੱਪ ਕਰ। ਲੱਗੇ, ਲੱਗੇ, ਲੱਗੇ।
ਹੈਲੋ।
ਹਾਂ ਪੁੱਤ, ਕਿੱਥੇ ਆ ਜੇਪੀ ਤੂੰ? ਕਰ ਇਹਨਾਂ ਦੇ ਨਾ ਪਤਾ ਨਹੀਂ ਕੌਣ ਆਈ ਹੈ ਕੁੜੀ ਜੀ, ਬਾਹਲੀ ਸੋਹਣੀ ਜੀ। ਉਹ ਤਾਂ ਭਾਈ ਹੋਰ ਹੀ ਗੁੱਟਰ ਬੁੱਟਰ ਮੰਗਦੀ ਹੈ ਕਿ ਪੀਣ ਨੂੰ ਮੰਗਦੀ ਹੈ ਕਿ ਕੀ ਚੀਜ਼ ਮੰਗਦੀ ਹੈ?
ਪੜ੍ਹਨ ਨੂੰ ਕਾਪੀ ਮੰਗਦੇ, ਕਾਪੀ ਪੜ੍ਹਨ ਨੂੰ।
ਇੱਕ ਤਾਂ ਉਹ ਪਤਾ ਨਹੀਂ ਦੇ ਦੋ ਤੇ ਅਸੀਂ ਕਈ ਚੀਜ਼ਾਂ ਜਿਹੀਆਂ ਪੁੱਛ।
ਕੌਫੀ ਮੰਗਦੀ ਹੋਣੀ ਭੂਆ ਜੀ, ਤੁਹਾਨੂੰ ਸਮਝ ਨਹੀਂ ਆਉਂਦੀ ਬਾਤ।
ਕੀ
ਕੌਫੀ।
ਕਾਫੀ ਬੇ ਉਹ ਖਾਣ ਵਾਲੀ ਹੁੰਦੀ ਹੈ ਕਿ ਕੀ?
ਕਦੇ ਕੌਫੀ ਵਿੱਚ ਨਹੀਂ ਵੱਡੇ ਵੱਡੇ ਤੇ।
ਅੱਛਾ।
ਉਹ ਹਾਂ ਹਾਂ ਸੱਚ ਬੇ ਉਹ।
ਫਿਰ ਉਹ ਗੱਲ ਤਾਂ ਸੁਣ ਲੈ, ਜਰਕ ਦੇਣੇ ਆ ਜਾ ਛੇਤੀ ਦੇਣੇ ਪੁੱਤ।
ਲਿਆਈ ਉਹ। ਨਹੀਂ, ਵਿਆਹ ਚ ਆਪਾਂ ਦੇਖਦੇ ਨਾ ਕਾਲੇ ਜਿਹੇ ਪਾਊਡਰ ਵਾਲੀ।
ਮੈਂ ਕੋਈ ਗੱਲ ਨੀ। ਮੈਂ ਫੜ ਲਿਆਉਣਾ।
ਆ ਜਾ, ਸਾਨੂੰ ਤਾਂ ਉਹਦੀ ਸਮਝ ਨਹੀਂ ਆਉਂਦੀ ਭੋਰਾ, ਓਨਾ ਚਿਰ ਅਸੀਂ ਆਲਾ ਟਾਲਾ ਜਿਹਾ ਕਰਦੇ ਆ।
ਬਸ ਜੀ, ਇਹਨਾਂ ਨੂੰ ਪਾਣੀ ਪੂਣੀ ਪਿਆਓ।
ਉਹਦੀ ਭੱਜ ਜਾਂਦੇ ਕਰ, ਆ ਜਾ ਕਰ।
ਬਸ ਆ ਗਿਆ ਭੂਆ ਜੀ, ਆ ਗਿਆ। ਕੰਮ ਸੀ ਥੋੜਾ ਜਿਹਾ, ਮੈਂ ਤਾਂ ਬਸ।
ਚੰਗਾ ਚੰਗਾ।
ਕੰਮ। ਮੇਰੀ ਗੱਲ ਸੁਣ।
ਹਾਂ।
ਲੈ ਉਹ ਗੱਲ ਹੋ ਗਈ ਕਿ ਖੋਦਿਆ ਪਹਾੜ ਨਿਕਲ। ਨਹੀਂ, ਉਹ ਕਾਫੀ ਕੁਟਰੂ ਪੁਟਰੂ ਕਾਫੀ ਵੀ ਤਾਂ ਸਿੱਧਾ ਕਹਦੇ ਮੈਨੂੰ ਕਾਫੀ ਦੇ ਦੇ।
ਉਹ ਕਹਿੰਦੀ ਮੈਂ ਬਾਹਰੋਂ ਦੂਰੋਂ ਆਈ ਹੋਈ ਹੋਊਗੀ। ਇਹ ਸੋਹਣੀ ਕਿੰਨੀ ਹੈ। ਆਪਣੇ ਤੋਂ ਕੰਮ ਨਹੀਂ ਸੀ ਸਮਝਦਾ, ਇੰਨਾ ਸ਼ੁਕਰ ਅੱਜ ਜੇਪੀ ਹੈ ਇੱਥੇ, ਉਹਦੀ ਗੱਲ ਤਾਂ ਲੱਗਦੀ ਹੈ। ਹੈ ਤੈਨੂੰ ਫੇਰ ਦੱਸੂ।
ਮੈਂ ਨਹੀਂ, ਮੇਰੀ ਗੱਲ ਸੁਣ। ਕਾਫੀ ਕਾਫੀ ਕਰੀ ਇਹਨਾਂ ਨੇ, ਇਹਨੇ ਕੀ ਚੁੰਨੂ ਕਾਫੀ, ਪਤਾ ਨਹੀਂ ਕੀ ਕਾਫੀ ਹੋਰੀ ਕੁਛ ਕਰੀ।
ਉਹ ਤਾਂ ਜਿਹੜਾ ਆਪਦੀ ਭਾਸ਼ਾ ਬੋਲਦੀ ਆ, ਆਪਾਂ ਨੂੰ ਕੀ ਪਤਾ ਕਿਹੜੇ ਦੇਸ਼ ਚੋਂ ਆਈ ਹੈਗੀ, ਕਿੱਥੋਂ ਆਈ ਹੈ, ਕਿਹੜੀ ਬੋਲੀ ਬੋਲਦੀ ਹੈ।
ਹੋ ਆ ਗਿਆ ਨੀ।
ਮੈਨੂੰ ਸਮਝ ਨਹੀਂ ਆ ਰਹੀ, ਮਾਸੀ ਮੈਨੂੰ ਖੁਦ ਹੀ ਬੁਲਾ ਰਹੀ ਸੀਗੀ, ਹੁਣ ਆਪ ਇਹਨਾਂ ਨਾਲ ਤਾਂ ਕੀ ਮੱਥਾ ਮਾਰੂੰਗੀ। ਮਾਸੀ ਨੂੰ ਫੋਨ ਕਰਕੇ ਪੁੱਛਦੀ ਆ ਕਦੋਂ ਤੱਕ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ। ਲੈ ਹੱਦ ਹੈ, ਮੈਨੂੰ ਬੁਲਾ ਕੇ ਆਪ ਬਾਹਰ ਚਲੇ ਗਏ ਹੈਂ। ਰੱਖ ਰਹੀ ਹਾਂ। ਚੱਲ ਤੁਸੀਂ ਐਂ ਕਰਿਓ ਫਿਰ, ਜਲਦੀ ਆ ਜਾਓ, ਠੀਕ ਆ? ਵੈਸੇ ਤਾਂ ਮੈਨੂੰ ਤੁਹਾਡੀ ਲੋੜ ਨਹੀਂ, ਮੈਂ ਇਕੱਲੀ ਵੀ ਸਾਰਾ ਕੁਝ ਕਰ ਸਕਦੀ ਹਾਂ, ਪਰ ਫਿਰ ਵੀ ਤੁਹਾਡਾ ਸਾਥ ਹੋ ਜਾਊਗਾ ਤਾਂ ਵਧੀਆ। ਫਿਰ ਜਲਦੀ ਆਉਣ ਦੀ। ਠੀਕ ਆ, ਬਾਕੀ ਮਿਲ ਕੇ ਕਰਦੇ ਆਂ ਗੱਲਾਂ ਬਾਤਾਂ। ਹੈਗੇ, ਮੈਂ ਆਪਣੀ ਪਲੈਨਿੰਗ ਹੀ ਚਲਾ ਲੈਂਦੀ ਹਾਂ। ਦੇਖਾਂ ਤਾਂ ਸਹੀ ਮੇਰੇ ਅੱਗੇ ਕੀ ਕੀ ਲੱਛਣ ਕਰਦੀਆਂ।
ਕੁੜੀ ਆਈ ਆ, ਕੋਈ ਕੁੜੀ ਆਈ ਆ।
ਵੀ ਆ ਜਾ, ਆ ਜਾ।
ਹਾਂਜੀ ਭੂਆ ਜੀ। ਕੌਣ ਆਇਆ? ਇੰਨਾ ਰੌਲਾ ਪਾ ਰੱਖਿਆ, ਕੁੜੀ ਆਈ ਆ, ਕੁੜੀ ਆਈ ਆ।
ਵੀ ਰੌਲਾ ਕੀ, ਸਾਨੂੰ ਤਾਂ ਉਹਦਾ ਭਾਈ ਕੁਛ ਸਮਝ ਨਹੀਂ ਆਉਂਦੀ।
ਹਾਂ।
ਪੁੱਤ ਬਣ ਕੇ ਉਹ ਅੰਦਰ ਬੈਠੀ ਆ।
ਹਾਂ।
ਤੇ ਉਹਨੂੰ ਪੁੱਛ ਲੈ ਵੀ ਕੀ ਖਾਣਾ ਪੀਣਾ, ਕੀ ਕਹਿੰਦੀ ਆ ਉਹ, ਅਸੀਂ ਉਹ ਬਣਾ ਕੇ ਦੇ
ਉਹ ਇੰਗਲਿਸ਼ ਹੀ ਬੋਲਦੀ ਹੋਣੀ, ਉਰਦੂ ਤਾਂ ਨਹੀਂ ਬੋਲਦੀ, ਕੁਛ ਹੋਰ ਤਾਂ ਨਹੀਂ ਬੋਲਦੀ।
ਉਹ ਮੇਰੀ ਗੱਲ ਸੁਣ, ਆ ਕੌਫੀ ਤਾਂ ਅਸੀਂ ਵਿਆਹਾਂ 'ਚ ਰੋਜ਼ ਹੀ ਸੁਣਦੇ ਸੀ।
ਹਾਂ।
ਇਹ ਤਾਂ ਪਤਾ ਨਹੀਂ ਕੀ ਚੂਨੂ ਕੌਫੀ,
ਕੁਟਰ ਪੁਟਰ ਕਰਦੀ ਆ ਕੁਛ।
ਚੱਲ ਆਇਓ ਦੇਖਦੇ ਆ।
ਪਤਾ ਨਹੀਂ ਕਿਹੜੀ ਕੌਫੀ, ਜੇ ਸਿੱਧਾ ਕੌਫੀ ਕਹਿ ਦਿੰਦੀ ਵੇ ਮੈਂ ਬਣਾ ਦਿੰਦੀ। ਐ ਤਾਂ ਮੈਂ ਭਾਈ ਦੇ ਕੋਲ ਖੜ ਕੇ ਕੌਫੀ ਬਣਾਉਣ ਸਿੱਖੀ ਹੋਈ ਆ।
ਆ ਕਮਰੇ 'ਚ ਬੈਠੀ ਹੈ ਭੂਆ ਜੀ?
ਹਾਂ ਹਾਂ।
ਤੁਸੀਂ ਖੜ ਜਾਓ, ਕੋਈ ਗੱਲ ਨੀ, ਮੈਂ ਕਰਦਾ ਗੱਲ, ਮੈਂ ਦੇਖਦਾ। ਟੈਨਸ਼ਨ ਨਾ ਲਓ ਤੁਸੀਂ। ਹੈਲੋ।
ਹੈਲੋ।
ਹਾਏ।
ਕੌਣ ਤੁਸੀਂ?
ਭੂਆ ਜੀ ਹੋਰੀ ਨੇ ਜੀ ਮੇਰੇ, ਜਿਨ੍ਹਾਂ ਨੂੰ ਤੁਸੀਂ ਮਿਲੇ ਹੋ।
ਅੱਛਾ ਅੱਛਾ।
ਮੈਨੂੰ ਭੂਆ ਜੀ ਹੋਰਾਂ ਨੇ ਫੋਨ ਕੀਤਾ ਸੀਗਾ।
ਦੱਸਿਆ ਸੀ ਉਹਨਾਂ ਨੇ, ਤੁਸੀਂ ਭਤੀਜੇ ਹੋ ਉਹਨਾਂ ਦੇ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਮੈਨੂੰ ਭੂਆ ਜੀ ਹੋਰੀ ਕਹਿੰਦੇ ਘਰ ਕੋਈ ਕੁੜੀ ਆਈ ਹੈ, ਕਹਿੰਦੇ ਸਾਡੇ ਸਮਝ 'ਚ ਨਹੀਂ ਆ ਰਿਹਾ, ਉਹ ਇੰਗਲਿਸ਼ ਬੋਲ ਰਹੀ ਹੈ।
ਐਕਚੁਅਲੀ ਤੁਹਾਨੂੰ ਪਤਾ ਹੀ ਹੈ that they didn't know about English, so ਹੁਣ ਉਹ ਕਿੱਦਾਂ ਬੋਲਦੇ? ਵੈਸੇ ਤੁਹਾਨੂੰ ਆਉਂਦੀ ਹੈ ਇੰਗਲਿਸ਼?
ਹਾਂਜੀ, ਯਾ ਯਾ।
Okay, very nice. ਸ਼ੁਕਰ ਹੈ ਕਿਸੇ ਨੂੰ ਤਾਂ ਇੰਗਲਿਸ਼ ਆਉਂਦੀ ਆ, ਹੁਣ ਮੈਂ ਕਿਸੇ ਨਾਲ ਤਾਂ ਗੱਲ ਕਰ ਸਕਦੀ।
ਤੁਸੀਂ ਕਿਹੜੀ ਕੰਟਰੀ ਤੋਂ ਆਏ ਹੋ?
I'm from UK.
ਅੱਛਾ ਜੀ।
Yeah.
UK?
Yes.
United Kingdom, London.
Yeah.
ਵਾਹ ਵਾਹ। ਮੇਰਾ ਵੀ ਬਣਦਾ ਸੀਗਾ ਜੀ ਉਹ, ਬਸ ਪਿੱਛੇ ਜੇ ਫਿਰ ਮੈਂ ਥੋੜਾ ਜਿਹਾ, ਫਾਦਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਅੱਗੇ ਜਾਏ, ਫਾਦਰ ਸਾਹਿਬ ਚਲੇ ਗਏ ਸੀਗੇ ਟੂਰ ਤੇ।
ਓਕੇ।
ਤੇ ਫਾਦਰ ਸਾਹਿਬ ਨੇ ਵੀ ਕਾਫੀ ਸਟੱਡੀ ਕੀਤੀ ਹੋਈ ਹੈ ਤੇ ਮੈਂ ਹੁਣ ਨੈਕਸਟ ਟਾਈਮ ਕਰ ਰਿਹਾ ਹੈਗਾ ਜੀ ਜਾਣ ਦਾ ਪਲਾਨ।
ਨਾਈਸ, ਜਾਓ, ਵੈਸੇ ਬਹੁਤ ਵਧੀਆ ਜਗ੍ਹਾ ਆ ਉਹ।
ਜੀ ਜੀ ਜੀ।
ਤੇ ਹੋਰ ਕਿਤੇ ਗਏ ਹੋਏ ਹੋ?
ਮੈਂ ਪਹਿਲਾਂ ਆਸਟ੍ਰੇਲੀਆ ਗਿਆ ਹੋਇਆ ਜੀ।
ਓ ਨਾਈਸ।
ਜੀ, ਹਾਂਜੀ ਹਾਂਜੀ।
ਇੱਥੇ ਕੀ ਕੰਮ ਕਾਰ ਤੁਹਾਡਾ?
ਇੱਥੇ ਬਸ ਇਸ ਟਾਈਮ ਤੇ ਮੈਂ ਫ੍ਰੀ ਆ ਵੈਸੇ, ਵਾਹਿਗੁਰੂ ਦੀ ਮਿਹਰ, ਆਪਣੇ ਕੋਲ ਪ੍ਰਾਪਰਟੀ ਕਾਫੀ ਹੈਗੀ ਆ ਤੇ ਕੋਈ ਮੈਂ ਜੌਬ ਜੂਬ ਦਾ ਤਾਂ ਕਦੇ ਕੋਈ ਇੰਟਰਸਟ ਰੱਖਿਆ ਨਹੀਂ ਹੈਗਾ ਜੀ।
ਤੁਹਾਡਾ ਆਪਣਾ ਬਿਜ਼ਨਸ ਆ?
ਹਾਂਜੀ, ਆਪਣਾ ਬਿਜ਼ਨਸ ਹੈਗਾ ਜੀ।
ਮੈਂ ਵੀ ਆਪਣਾ ਹੀ ਬਿਜ਼ਨਸ ਕਰਦੀ ਆ, ਉੱਥੇ ਮੇਰਾ ਬਿਜ਼ਨਸ ਸੈਟਅਪ ਆ ਪੂਰਾ।
ਓਕੇ।
ਯਾ।
Good, good.
ਸੋ ਵੈਸੇ ਮੈਂ ਨਾ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਇੱਥੋਂ, ਤੇ ਕਿੱਧਰ ਜੀ ਰਹਿ ਜਾਂਦਾ? ਮੈਨੂੰ ਰਸਤਾ ਜਿਹਾ ਕਲੀਅਰ ਨਹੀਂ ਹੈਗਾ।
ਤੁਸੀਂ ਕੱਲ ਦੀ ਬਜਾਏ ਜੇ ਇੱਕ ਦਿਨ ਲੇਟ ਕਰ ਲਓ, ਨੈਕਸਟ ਡੇ ਕਰ ਲਓ। ਮੈਂ ਪਰਸੋਂ ਨੂੰ ਮੈਂ ਵੀ ਜਾਣਾ ਹੈਗਾ ਚੰਡੀਗੜ੍ਹ।
ਓ, ਓਕੇ।
ਹਾਂਜੀ, ਹਾਂਜੀ।
ਵਧੀਆ ਹੋ ਜਾਣਾ ਨਾ, ਨਾਲੇ ਮੈਨੂੰ ਰਸਤਾ ਪਤਾ ਲੱਗ ਜਾਣਾ।
ਬਿਲਕੁਲ ਜੀ, ਬਿਲਕੁਲ।
ਤੁਸੀਂ ਤੇ ਜਾਂਦੇ ਆਉਂਦੇ ਰਹਿੰਦੇ
ਬਿਲਕੁਲ ਜੀ, ਬਿਲਕੁਲ। ਮੈਂ ਹਰ ਵੀਕ ਜਾਂਦਾ ਜੀ ਚੰਡੀਗੜ੍ਹ, ਬਿਜ਼ਨਸ ਚੱਲਦੇ ਆ ਆਪਣੇ ਕਾਫੀ ਤੇ ਉੱਥੇ ਆਪਣੇ ਕਾਫੀ
ਮੈਂ ਵੀ ਇੱਕ ਬਿਜ਼ਨਸ ਮੀਟਿੰਗ ਦੇ ਰਿਲੇਟਡ ਹੀ ਜਾ ਰਹੀ ਹਾਂ ਜੀ।
ਓਕੇ, ਓਕੇ, ਕੋਈ ਟੈਨਸ਼ਨ, ਨੋ ਪ੍ਰੋਬਲਮ। ਤੁਸੀਂ ਕੱਲ ਦਾ ਦਿਨ ਵੇਟ ਕਰੋ, ਆਪਾਂ ਉਸ ਤੋਂ ਅਗਲੇ ਦਿਨ ਨੈਕਸਟ ਡੇ ਚੱਲਦੇ ਹਾਂ, ਇਕੱਠੇ ਚੱਲਦੇ ਹਾਂ, ਠੀਕ ਹੈ? ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਮੇਰੇ ਨਾਲ ਜਾਣ।
ਵੈਸੇ ਮੈਂ ਨਾ ਬੈਂਕ ਚੋਂ 10-12 ਲੱਖ ਕਢਾਉਣੇ ਸੀਗੇ, ਐਕਚੁਅਲੀ ਚਾਹੀਦੇ ਆ ਨਾ, ਫਿਰ ਚੰਡੀਗੜ੍ਹ ਜਾਣਾ ਮੈਂ, ਤੇ ਇੱਥੋਂ ਕਿੱਥੋਂ ਨਿਕਲ ਸਕਦੇ ਆ
ਕੋਈ ਗੱਲ ਨੀ, ਤੁਸੀਂ ਇੱਕ ਵਾਰ, ਮੈਂ ਤੁਹਾਨੂੰ ਨਾ ਥੋੜਾ ਜਿਹਾ ਕਹਿ ਦਵਾਂ ਭੂਆ ਜੀ, ਤੁਸੀਂ ਖਾਣਾ ਪੀਣਾ ਖਾਓ, ਆਰਾਮ ਨਾਲ ਬੈਠੋ, ਠੀਕ ਹੈ ਨਾ? ਆਪਾਂ ਕਢਵਾ ਲਿਆਵਾਂ, 5 ਵਜੇ ਤੋਂ ਪਹਿਲਾਂ ਪਹਿਲਾਂ ਕਢਵਾ ਲਵਾਂਗੇ। ਬੈਂਕ ਮੈਨੇਜਰ ਨਾ ਜਿਹੜੇ ਹੈਗੇ ਨੇ, ਉਹ ਮੇਰੇ ਕਾਫੀ ਕਲੋਜ਼ ਨੇ, ਕਿਉਂਕਿ ਆਪਣਾ ਉਹਨਾਂ ਨਾਲ ਕਾਫੀ ਲੈਣ ਦੇਣ ਚੱਲਦਾ ਰਹਿੰਦਾ ਹੈਗਾ।
ਓਕੇ।
ਹਾਂਜੀ, ਹਾਂਜੀ।
ਵੈਸੇ ਇੱਥੇ ਕੋਈ ਬਰਿਸ਼ਤਾ, KFC ਵਗੈਰਾ ਹੈ?
ਬਿਲਕੁਲ, ਬਿਲਕੁਲ, ਮੈਂ ਤੁਹਾਨੂੰ ਸਾਰੇ ਕਿਤੇ ਲੈ ਕੇ ਚੱਲੂੰਗਾ।
ਨਹੀਂ, ਇੱਥੇ, ਇੱਥੇ।
ਹਾਂ, ਇੱਥੇ ਮੈਂ ਸ਼ਹਿਰ ਦੇ ਵਿੱਚ ਲੈ ਕੇ ਚੱਲੂੰਗਾ ਤੁਹਾਨੂੰ, ਆਪਣੇ ਪਿੰਡ ਦੇ ਵਿੱਚ ਤਾਂ ਤੁਹਾਨੂੰ ਪਤਾ ਕਿਹੜੇ ਹੈਗੇ ਆ।
ਯਾ।
ਹਾਂਜੀ, ਹਾਂਜੀ, ਮੈਂ ਸ਼ਹਿਰ ਦੇ ਵਿੱਚ ਸ਼ਾਮ ਨੂੰ ਲੈ ਚੱਲਦਾ ਤੁਹਾਨੂੰ ਘੁਮਾਉਣ ਵਾਸਤੇ। ਆਪਾਂ 5 ਵਜੇ ਤੋਂ ਪਹਿਲਾਂ ਪਹਿਲਾਂ ਵਗ ਚੱਲਾਂਗੇ। ਮੈਂ ਮੈਨੇਜਰ ਸਾਹਿਬ ਨੂੰ ਫੋਨ ਮਾਰ ਦੇਣਾ ਤੇ ਨਾਲੇ ਤੁਹਾਡੀ ਪੇਮੈਂਟ ਤਿਆਰ ਰੱਖਣਾ।
Okay, thank you so much, ਤੁਸੀਂ ਮੇਰੀ ਇੰਨੀ ਹੈਲਪ ਕੀਤੀ।
No tension.
ਮੈਂ ਸੋਚ ਰਹੀ ਹਾਂ ਜੇ ਤੁਸੀਂ ਇੱਥੇ ਨਾ ਹੁੰਦੇ, ਮੈਂ ਕਿੱਥੇ ਜਾਂਦੀ? ਇੱਥੇ ਤਾਂ ਮੈਨੂੰ ਕੁਝ ਪਤਾ ਵੀ ਨਹੀਂ ਹੈਗਾ ਕਿੱਥੇ ਬੈਂਕਸ ਨੇਗੇ, ਕਿੱਥੇ ਕੋਈ ਮਾਲ ਆ, ਬਰਿਸ਼ਤਾ ਆ।
ਤੁਸੀਂ ਆਪਣੇ ਹੁੰਦੇ ਟੈਨਸ਼ਨ ਹੀ ਨਾ ਲਓ ਜੀ ਕੋਈ, ਆਪਾਂ ਬੈਠੇ ਆ ਨਾ ਜਦੋਂ, ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਤੁਹਾਨੂੰ ਮੈਂ ਪਹਿਲਾਂ ਕਹਿ ਰਹੇ ਸੀ ਭੂਆ ਜੀ ਹੋਰੀ, ਤੁਸੀਂ ਚਾय ਲਓਗੇ ਜਾਂ ਕਾਫੀ ਲਓਗੇ?
ਹਾਂ, ਮੈਂ ਉਹਨਾਂ ਨੂੰ ਕਾਫੀ ਕਹੀ ਸੀ, ਕਾਫੀ ਟਾਈਮ ਹੋ ਗਿਆ, ਬਟ
ਉਹ ਉਹਨਾਂ ਦੀ ਸਮਝ ਦੇ ਵਿੱਚ ਨਹੀਂ ਕੁਛ ਆਇਆ ਹੈਗਾ। ਉਹ ਤਾਂ ਮੈਨੂੰ ਫੋਨ ਤੇ ਕਹਿ ਰਹੇ ਸੀਗੇ ਕਿ ਪੁੱਤ ਕੁਛ ਕੁੜੀ ਏਦਾਂ ਕਹਿ ਰਹੀ, ਏਦਾਂ ਕਰੀ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ, ਭੂਆ ਜੀ ਤੁਸੀਂ 10 ਮਿੰਟ ਵੇਟ ਕਰੋ, ਮੈਂ ਆਇਆ।
ਮੈਂ ਤੇ ਬਸ ਕੈਪੂਚੀਨੋ ਕਿਹਾ ਸੀਗਾ।
Okay, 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 no problem, no problem. ਮੈਂ ਹੁਣੇ ਕਹਿਣਾ ਉਹਨਾਂ ਨੂੰ ਤੇ ਤਿਆਰ ਕਰਵਾਉਣਾ ਤੇ ਤੁਸੀਂ ਇਹਨੇ ਰੈਸਟ ਕਰੋ, ਠੀਕ ਹੈ ਨਾ? ਕੋਈ ਇਸ਼ੂ ਨਹੀਂ ਹੈਗਾ। ਤੇ ਆਪਾਂ ਚੰਡੀਗੜ੍ਹ ਵੀ ਚੱਲਦੇ ਹਾਂ, ਕੁਛ ਆਪਾਂ ਅਗਲੇ ਪਲਾਨ ਕਰਦੇ ਹਾਂ, ਠੀਕ ਹੈ ਨਾ? ਫਿਰ ਆਪਾਂ ਹੋਰ ਵੀ ਖੁੱਲ ਕੇ ਗੱਲਬਾਤ ਕਰਦੇ ਹਾਂ, ਠੀਕ ਹੈ? No problem, okay? ਤੁਸੀਂ Okay, thank you, thank you.
ਠੀਕ ਹੈ। Nice to meet you. ਕੁਛ ਜ਼ਿਆਦਾ ਹੀ ਚਲਾਕ ਬਣ ਰਿਹਾ ਸੀ ਮੇਰੇ ਅੱਗੇ। ਪ੍ਰਾਪਰਟੀਜ਼, ਪਤਾ ਨਹੀਂ ਇਹਦੇ ਕੋਲ ਸੱਚੀ ਪ੍ਰਾਪਰਟੀਜ਼ ਹੈਗੀਆਂ ਕਿ ਜਾਣਬੁੱਝ ਕੇ ਕਹਿ ਰਿਹਾ, ਪਰ ਜਿਹੜੇ ਹਿਸਾਬ ਨਾਲ ਇੰਨੇ ਕੌਨਫੀਡੈਂਸਲੀ ਗੱਲ ਕਰ ਰਿਹਾ ਸੀ, ਲੱਗ ਤਾਂ ਰਿਹਾ ਵੀ ਹੋਊਗਾ ਹੀ। ਕੋਈ ਨਹੀਂ, ਜਾਣਾ ਤੇ ਹੈ ਹੀ ਹੁਣ ਇਹਦੇ ਨਾਲ ਚੰਡੀਗੜ੍ਹ, ਸਾਰਾ ਕੁਝ ਪਤਾ ਕਰ ਹੀ ਲਊਂਗੀ।
ਵੇ ਮੁੰਡਿਆ, ਇਹ ਤਾਂ ਭਾਈ ਮੈਨੂੰ ਤਾਂ ਨਾ ਭੋਰਾ ਨਹੀਂ ਸਮਝ ਆਉਂਦੀ ਕੁੜੀ ਦੀ, ਪਤਾ ਨਹੀਂ ਕੀ ਡਿੰਗ ਵੜਿੰਗ ਬੋਲਦੀ ਰਹਿੰਦੀ ਆ।
ਭੂਆ ਉਹ ਅੰਗਰੇਜ਼ੀ ਬੋਲਦੀ ਐ, ਤੇਰੀ ਸਮਝ ਚ ਨਹੀਂ ਆਉਂਦਾ ਹੈਗਾ। ਇੰਗਲੈਂਡ ਤੋਂ ਆਈ ਆ ਉਹ।
ਹੈਂ?
ਬਹਿ ਜਾਓ ਭੂਆ ਜੀ।
ਖੜ ਜਾ ਵੇ, ਫੇਰ ਬੈਠੂੰਗੀ। ਤੂੰ ਨਹਾ ਆ, ਤਿਆਰ ਹੋ ਲੈ, ਮੈਂ ਤਾਂ ਨਹਾ ਆਈ, ਫਿਰ ਆਪਾਂ ਚੱਲਾਂਗੇ।
ਖੜ ਜਾ, ਗੱਲ ਤਾਂ ਸੁਣ ਲੈ, ਬਹਿ ਜਾ।
ਕੀ ਗੱਲ ਸੁਣਾਂਗੇ ਹੁਣ?
ਮੈਂ ਕਿਹਾ ਉਹ ਤਾਂ ਕਹਿੰਦੀ ਮੈਂ ਕਈ ਦਿਨ ਰਹੂੰਗੀ। ਉਹ ਤਾਂ ਬੋਲਦੀ ਵੀ ਡੀਂਗ ਡੀਂਗ ਜੇ ਕੁਛ ਹੋਰ ਹੀ ਆ ਉਹ।
ਕਈ ਦਿਨ ਰਹੂੰਗੀ?
ਹੋਰ।
ਮੈਂ ਕਹਿੰਦਾ ਭੂਆ ਜੀ, ਤੁਸੀਂ ਉਹਦੀ ਸੇਵਾ ਕਰੋ ਦੱਬ ਕੇ। ਇੰਗਲੈਂਡ ਤੋਂ ਆਈ ਆ ਉਹ ਬਾਹਰੋਂ, ਮੈਂ ਤੁਹਾਨੂੰ ਦੱਸਦਾ ਹੈਗਾ, ਨਾਲ ਹੀ ਲੈ ਜੂਗੀ ਮੈਨੂੰ ਜੇ ਕਿਤੇ ਕੋਈ ਸਕੀਮ ਲੋਟ ਆ ਗਈ।
ਹਾਏ ਮੈਂ ਮਰ ਜਾਂ।
ਸੱਚੀ?
ਹਾਂ।
ਫਿਰ ਤਾਂ ਅਸੀਂ ਵੀ
ਗੰਗਾ ਨਹਾ ਲਾਂਗੇ ਆਪਾਂ ਤਾਂ।
ਬਸ ਫਿਰ। ਲੈ ਭੂਆ ਜੀ, ਜਦੋਂ ਤੁਹਾਡਾ ਭਤੀਜਾ ਵਗ ਗਿਆ ਤੇ ਫਿਰ ਭੂਆ ਤਾਂ ਪਹਿਲਾਂ ਵਗ ਗਈਆਂ। ਟੈਨਸ਼ਨ ਕਿਉਂ ਲੈਣੀ ਹੈ ਤੁਸੀਂ?
ਕਿਤੇ ਗੱਲਾਂ ਗੱਲਾਂ 'ਚ ਨਾ ਵੀ ਭੂਆ ਤਾਂ ਪਹਿਲਾਂ ਵਗ ਗਈਆਂ ਭਤੀਜੇ ਤੋਂ, ਉਹ ਗੱਲ ਨਾ ਹੋ ਜੇ ਕਿਤੇ।
ਐਂ ਤਾਂ ਕਾਹਨੂੰ ਕਰਦਾ।
ਨਾ ਨਾ।
ਐਂ ਗੱਲ ਸੁਣ ਜੇ ਵੀ, ਮੈਂ ਤਾਂ ਸੱਚੀ ਪਾਣੀ ਹੱਥਿਆਂ ਤਾਂ ਰੋਟੀਆਂ ਪਕਾ ਕੇ ਦਿਆ ਕਰੂੰਗੀ ਇਹਨੂੰ, ਬੇਸਣੀਆਂ, ਤੇ ਜਦੋਂ ਖਾਧੀਆਂ ਤਾਂ ਐਂ ਕਹੂ ਮੈਂ ਤਾਂ ਇੱਥੇ ਹੀ ਰਹਿਣਾ।
ਬਸ ਵੀ ਇਹਨੂੰ ਜਮਾ ਕੀਲ ਕੇ ਰੱਖੋ ਕਿ ਇਹਦੀ ਸੇਵਾ ਇੰਨੀ ਕਰੋ ਵੀ ਇਹ ਕਹੇ ਵੀ ਇਹ ਤਾਂ ਪਰਿਵਾਰ ਹੀ ਬਹੁਤ ਵਧੀਆ ਹੈ। ਇਹਨੂੰ ਆਥਣੇ ਨਾਲੇ ਹੁਣ ਮੈਂ ਨਾ ਘੁਮਾ ਕੇ ਲਿਆਉਂਗਾ, ਗੇੜਾ ਕਟਾ ਕੇ ਲਿਆਉਣਾ ਮੈਂ ਇਹਦਾ।
ਆਪਣੇ ਖੇਤ ਲੈ ਜੀ।
ਹਾਂ, ਖੇਤ ਲੈ ਜਾਊਂਗਾ ਨਾਲੇ ਮੈਂ।
ਹਾਂ।
ਨਾਲੇ ਖੇਤਾਂ ਦਾ ਗੇੜਾ ਦਿਖਾਉਣਾ।
ਮੈਂ ਵੀ ਦੇਖ ਲੂੰਗੀ। ਚਲ, ਵਗ ਚੱਲੀਏ।
ਕੋਈ ਗੱਲ ਨੀ, ਤੁਸੀਂ ਵੀ ਨਾਲ ਹੀ ਵਗ ਚੱਲਿਓ ਗੱਡੀ 'ਚ।
ਠੀਕ ਆ।
ਟੈਨਸ਼ਨ ਨਾ ਲਓ ਤੁਸੀਂ।
ਨਾਲੇ ਮੈਂ ਕਹਿੰਦੀ ਸੀ, ਜਦੋਂ ਉੱਥੇ ਨੇ ਦੇਖੀਆਂ ਆਪਣੀਆਂ ਸਬਜ਼ੀਆਂ ਭਾਜੀਆਂ ਤੇ ਸ਼ਹਿਰਾਂ ਵਾਲੀਆਂ ਤਾਂ।
ਹਰੀਆਂ ਮਿਰਚਾਂ,
ਟੈਨਸ਼ਨ ਹੀ ਨਾ ਲਓ, ਟੈਨਸ਼ਨ ਹੀ ਨਾ ਲਓ ਕਿਸੇ ਗੱਲ ਦੀ ਤੁਸੀਂ।
ਸ਼ਹਿਰ ਵਾਲੇ ਤਾਂ ਨਾ ਖੇਤਾਂ ਖੂਤਾਂ 'ਚ ਜਾ ਕੇ ਖੁਸ਼ ਹੈ। ਉਹੀ ਆਪਾਂ ਕਹਿ ਦਾਂਗੇ ਸਾਡਾ ਖੇਤ ਹੈ।
ਬਸ ਟੈਨਸ਼ਨ ਨਾ ਲੈ।
ਨਾਲੇ ਨਾ, ਆਹ ਕੀ ਕਹਿੰਦੇ ਨੇ, ਸ਼ਹਿਰਾਂ ਵਾਲੇ ਤਾਂ ਤਾਜ਼ੀ ਸਬਜ਼ੀ ਖੇਤਾਂ 'ਚ ਮਰ ਕੇ ਖੜਦੇ ਨੇ।
ਮੈਂ ਉਹਨੂੰ ਉੱਥੇ ਜਾ ਕੇ ਪੁੱਛਾਂਗੇ ਵੀ ਆਹ ਚੀਜ਼ ਕੀ ਆ, ਆਹ ਚੀਜ਼ ਕੀ ਹੈ, ਵੀ ਦੇਖਾਂਗੇ, ਇਹਨੂੰ ਪਤਾ ਹੈਗਾ ਸਾਰੇ ਨੂੰ ਆਉਂਦਾ।
ਹਾਂ।
ਜਿਵੇਂ ਇਹ ਅੰਗਰੇਜ਼ੀ ਬੋਲ ਕੇ ਸਾਨੂੰ ਕਮਲਿਆ ਜਿਹਾ ਬਣਾਉਂਦੀ ਫਿਰਦੀ ਹੈ ਨਾ, ਅਸੀਂ ਪੰਜਾਬੀ 'ਚ ਬਣਾਵਾਂਗੇ।
ਤੁਸੀਂ ਬਸ ਭੂਆ ਨਾ ਕਰਾ ਇਹਦਾ ਖਿਆਲ ਰੱਖੋ ਪੂਰਾ, ਤੇ ਇਹਦਾ ਖਿਆਲ ਰੱਖੋਗੇ ਨਾ, ਫੇਰ ਗੱਲਬਾਤ ਬਣੂਗੀ ਪੂਰੀ।
ਫੋਨ 'ਚ
ਇਹਦੀ ਸੇਵਾ ਸੂਵਾ ਚੰਗੀ ਤਰ੍ਹਾਂ ਕਰੋਗੇ ਨਾ, ਫੇਰ ਇਹ ਕਹੂਗੀ ਵੀ ਹਾਂ ਠੀਕ ਹੈ। ਕੱਟ ਤਾਂ ਲੈ।
ਤੂੰ ਐਂ ਕਰ ਫਿਰ, ਗੱਲ ਤਾਂ ਹੁਣ ਹੋਊਗੀ ਬਥੇਰੀ। ਹੈਂ, ਤੂੰ ਨਹਾ ਆ, ਫਿਰ ਖੇਤ ਜਾਵਾਂਗੇ।
ਚੰਗਾ, ਜਦੋਂ ਇਹ ਕੁਝ ਬੋਲਦੀ ਹੁੰਦੀ ਆ, ਭਾਈ ਤੂੰ ਸਮਝਾ ਦਿਆ ਕਰ ਸਾਨੂੰ ਵੀ ਹੁਣ ਇਹ
ਹੋਰ ਟਟੂ ਬਟੂ ਜੇ ਕਰੀ ਜਾਂਦੀ ਹੈ।
ਭੂਆ ਤਕੜੇ ਘਰੋਂ ਐ, ਇੰਗਲੈਂਡ ਤੋਂ ਆਈ ਐ ਬਾਹਰੋਂ, ਪੈਸਾ ਹੈਗਾ ਫੁੱਲ, ਤੇ ਜੇ ਕਿਤੇ ਆਪਣੀ ਸਕੀਮ ਲੋਟ ਆ ਗਈ, ਮੈਨੂੰ ਲੈ ਜਾਊਗੀ, ਨਾਲੇ ਮੈਂ ਤਰ ਜੂ, ਨਾਲੇ ਤੁਸੀਂ ਤਰ ਜਾਓਗੇ।
ਲੱਕੜੀ ਦੇ ਨਾਲ ਲੋਹਾ
ਲੋਹਾ ਤਰ ਜੂਗਾ।
ਭਾਈ, ਮੈਨੂੰ ਤਾਂ ਉਦੋਂ ਹੀ ਲੱਗਦੀ ਸੀ ਪੁੱਤ ਦੇਖਣ ਨੂੰ।
ਹਾਂ।
ਜਦੋਂ ਇਹ ਆਈ, ਜਦੋਂ ਦੇਖੀ ਮੈਂ ਇਹਦੀ ਟੌਰ ਸ਼ੌਰ ਜੀ, ਇਹ ਤਾਂ ਐਂ ਲੱਗੇ ਵੀ ਕੋਈ ਬਾਹਲੇ ਤਕੜੇ ਘਰ ਦੀ ਆ, ਤਾਂ ਫਿਰ ਸੱਚੀ ਤਕੜੇ ਘਰ ਦੀ।
ਟੈਨਸ਼ਨ ਨਾ ਲੈ ਭੂਆ, ਕਰਾਂ ਮੈਂ ਵਜਾਉਣਾ ਬੀਨ ਇਹਦੇ ਮੂਹਰੇ।
ਹਾਂ, ਵਿਆਹ ਕਰਾ ਲਈ ਛੇਤੀ ਤੋਂ ਛੇਤੀ।
ਬਸ ਟੈਨਸ਼ਨ ਨਾ ਲੈ ਕਰਾ।
ਖਾਣ ਨੂੰ ਵੀ ਜੀ ਕਰੀ ਜਾਂਦਾ ਵਿਆਹ ਤੇ ਛੇਤੀ ਲੱਡੂ ਖਾ ਲਈਏ।
ਸੀ ਸੱਚੀਓ ਖਾਣ ਨੂੰ ਜੀ।
ਚੰਗਾ ਫਿਰ ਹੁਣ ਮੈਂ ਤਾਂ ਨਹਾ ਕੇ ਆਉਣੀ ਆ।
ਉਹਦੇ ਕੋਲੇ ਨਾ ਇਹੀ ਜਿਹੀ ਗੱਲ ਕਰ ਦਿਓ, ਗਈਆਂ ਨਹੀਂ, ਗਈਆਂ ਨਹੀਂ, ਕਿਤੇ ਉਹਦੇ ਕੋਲੇ ਸਾਰੀ ਪੋਲ ਖੋਲ ਦੋ, ਕਿਤੇ ਉਹ ਬੁੜੀਆਂ ਵਾਲੀ ਗੱਲ ਕਰ ਦੋ।
ਉਹਨੂੰ ਕੌਣ ਦੱਸਦੇ ਆ?
ਹਾਂ।
ਫਿਰ ਤੈਨੂੰ ਤਾਂ ਪਤਾ ਹੀ ਆ ਵੀ ਵਿਆਹ 'ਚ ਰੋਟੀਆਂ ਪਕਾ ਕੇ ਆਉਂਦੀਆਂ ਨੇ।
ਦੇਖ ਗੱਲ
ਪਰ ਮੈਨੂੰ ਤਾਂ ਪਤਾ ਹੈ, ਉਹਦੇ ਕੋਲੇ ਨਾ ਕਹਿ ਦਿਓ, ਉਹਨੂੰ ਤਾਂ ਐ ਲੱਗੇ ਜਦੋਂ ਤੁਸੀਂ ਜਾਣਾ ਨਾ, ਤੁਸੀਂ ਪਤਾ ਕੀ ਕਹਿਣਾ ਵੀ ਅਸੀਂ ਤਾਂ ਸ਼ਾਪਿੰਗ ਕਰਨ ਚੱਲੀ ਆ। ਤੁਹਾਨੂੰ ਸ਼ਾਪਿੰਗ ਤਾਂ ਜੇ ਨਹੀਂ ਕਹਿਣਾ ਆਉਂਦਾ, ਐ ਕਹਿ ਦਿਓ ਕਰੇ ਅਸੀਂ ਤਾਂ ਸਮਾਨ ਸਮੂਨ ਖਰੀਦ ਕੇ ਲਿਆਉਣੀ ਆ, ਵੀ ਪੁੱਤ ਤੂੰ ਘਰੇ ਆਰਾਮ ਕਰ ਆਰਾਮ ਨਾਲ।
ਮੈਂ ਤਾਂ ਕਹਿ ਲੂੰਗੀ ਸ਼ਾਪਿੰਗ।
ਅੱਛਾ, ਬਸ ਠੀਕ ਆ, ਹਾਂ।
ਤੂੰ ਕਹਿ ਲੇਗੀ?
ਪੌਪਿੰਗ ਕੀ?
ਪੌਪਿੰਗ ਨਹੀਂ, ਸ਼ਾਪਿੰਗ ਹੁੰਦੀ ਆ ਭੂਆ। ਆਹੋ।
ਸ਼ੋ
ਸ਼ੋ
ਪਿੰਗ।
ਪੀਂਗ।
ਹਾਂ, ਬਣ ਗਈ, ਬਣ ਗਈ ਗੱਲ।
ਚੱਲ, ਹਾਂ, ਸਿੱਖ ਲੂੰਗੀ ਫਿਰ ਸਿਖਾ ਦੀ। ਨਾਲੇ ਨਾ ਗੱਲ ਸੁਣ ਮੇਰੀ, ਮੈਂ ਤਾਂ ਤਾਂਹੀਓ ਉਹਦੇ ਕੋਲ ਬਾਹਲਾ ਬਹਿੰਦੀ ਨੀ ਭਾਈ, ਉਹਦੇ ਸਾਹਮਣੇ ਬਾਹਲਾ ਤਾਂਹੀਓ ਬੋਲਦੀ ਨੀ, ਤਾਂਹੀਓ ਮੈਂ ਉੱਠ ਕੇ ਆ ਜਾਂਦੀ ਹਾਂ ਵੀ ਮੇਰੇ ਮੂੰਹ ਤੋਂ ਕੁਛ ਹੋਰ ਹੀ ਨਾ ਨਿਕਲੇ।
ਬਸ।
ਚੰਗਾ ਭਾਈ, ਮੈਂ ਤਾਂ ਨਹਾਉਣੀ ਆ।
ਹਾਂ, ਨਾ।
ਹਾਂ।
ਭੂਆ, ਤੂੰ ਮਾੜਾ ਜਿਹਾ ਨਾ ਅੱਗਾ ਤੱਗਾ ਰਿਹਾ ਕਰ, ਆ ਭੂਆ ਦਾ ਦਿਮਾਗ ਘੱਟ ਹੀ ਕੰਮ ਕਰਦਾ। ਇਹ ਕਿਤੇ ਊਂ ਨਾ ਮਰਵਾ ਦੇ, ਕਿਤੇ ਸਾਰੀ ਪੋਲ ਖੋਲ ਦੇ ਉਹਦੇ ਕੋਲੇ।
ਗੱਲ ਤਾਂ ਤੇਰੀ ਸੱਚੀ ਹੈ।
ਹਾਂ, ਇਹ ਨਾ ਭਾਗੜ ਭਾਂਡੀ ਜੇ ਹੈ, ਇਹ ਭਾਗੜ ਭਾਂਡਾ ਜਾਂ ਕਿਤੇ ਹੋਰ ਨਾ ਆਪਣਾ ਕੰਮ ਖਰਾਬ ਕਰ ਦੇ।
ਇੱਕ ਹੋਰ ਦੱਸਦੀ ਤੈਨੂੰ ਮੈਂ, ਐਡੀ ਚੰਦਰੀ ਹੈ, ਜਿਹੜੀ ਗੱਲ ਸੱਚੀ ਹੋਊ ਉਹੀ ਦੱਸ ਦਿੰਦੀ ਆ, ਉਲਟਾ ਕੇ ਤਾਂ ਦੱਸਦੀ ਓ ਨਹੀਂ।
ਨਾ, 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 ਉਹ ਫਿਰ ਤਾਂ ਹੀ ਤਾਂ ਤੈਨੂੰ ਕਹਿਣਾ, ਇਹ ਮੋਟੇ ਦਿਮਾਗ ਦੀ ਆ ਭੂਆ, ਬਸ ਥੋੜੀ ਜਿਹੀ।
ਦਿਮਾਗ ਨਹੀਂ ਮੋਟਾ ਹੈਗਾ।
ਮੋਟਾ ਹੀ ਆ, ਹੋਰ ਕੀ ਆ ਭੂਆ?
ਤੂੰ ਨਾ ਮੁੰਡਿਆ, ਮੇਰੀ ਗੱਲ ਸੁਣ, ਮੇਰੀ ਭੈਣ ਨੂੰ ਐ ਨਾ ਕਿਹਾ ਕਰ, ਮੋਟੇ ਦਿਮਾਗ ਦੀ ਨਹੀਂ ਹੈਗੀ, ਥੋੜੀ ਜੀ ਸੋਚ ਦੀ ਘੱਟ ਹੈਗੀ। ਪੰਜਾਬੀ ਬੁੜੀਆਂ, ਦੇਸੀ ਬੁੜੀਆਂ ਸੋਚਣਾ ਚਾਹੀਦਾ।
ਅੱਛਾ, ਅੱਛਾ।
ਤੁਹਾਡੇ ਵਾਂਗੂ ਨਹੀਂ ਸੋਚਦੀ।
ਬਸ ਠੀਕ ਹੈ।
ਹਾਂ।
ਬਸ ਤਾਂ ਹੀ ਤਾਂ ਤੈਨੂੰ ਕਹਿਣਾ, ਤੂੰ ਅੱਗਾ ਤੱਗਾ ਲਿਆ ਕਰ ਸਾਰਾ ਮਾੜਾ ਜਿਹਾ।
ਕੋਈ ਨਾ।
ਆਹੋ।
ਚੱਲ ਮੈਂ ਵੀ ਸਿਰ ਸੁਰ ਵਾਹ ਲਾਂ।
ਬਸ ਠੀਕ ਹੈ ਭੂਆ, ਚੰਗਾ। ਲੈ ਵੀ ਮੈਨੂੰ ਲੱਗਦੀ ਹੈ ਨਾ ਭੂਆ ਹੋਰੀ ਵੀ ਉਹੀ ਸਕੀਮ ਲੜਾਉਣ ਨੂੰ ਫਿਰਦੀਆਂ ਨੇ ਜਿਹੜੀ ਮੈਂ ਲੜਾਉਣ ਨੂੰ ਫਿਰਦਾ। ਮੈਨੂੰ ਲੱਗਦਾ ਵੀ ਆ ਗਿਆ ਕੰਮ ਲੋਟ। ਹੁਣ ਉਹ ਆਪਣੀਆਂ ਨਾ ਦਸੇ ਘਿਓ ਚ ਹੋ ਜਾਣਗੀਆਂ। ਟੈਨਸ਼ਨ ਨਾ ਲੈ ਜੇਪੀ ਸਿੰਘ ਨਾ, ਜੇ ਵਿਆਹ ਵਾਲਾ ਕੰਮ ਬਣ ਗਿਆ ਨਾ, ਬਸ ਸਿੱਧੇ ਆਪਾਂ ਹੁਣ ਇੰਗਲੈਂਡ ਜਾ ਕੇ ਉਤਰਾਂਗੇ।